ਅੱਜ ਸਪੋਰਟਸ ਡੇ ਦੇ ਮੌਕੇ ਤੇ ਰੋਟਰੀ ਕਲੱਬ ਆਫ ਰਾਜਪੁਰਾ ਪ੍ਰਾਈਮ ਵੱਲੋਂ ਗੇਮਸ ਦਾ ਕੀਤਾ ਗਿਆ ਆਯੋਜਨ। ਇਸ ਮੌਕੇ ਤੇ ਕਲੱਬ ਦੇ ਪ੍ਰਧਾਨ ਸੰਜੀਵ ਮਿੱਤਲ, ਜਨਰਲ ਸੈਕਟਰੀ ਜਤਿਨ ਸਚਦੇਵਾ ਵੱਲੋਂ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਰਾਜਪੁਰਾ ਤੋਂ FINE TV ਨਿਊਜ਼ ਦੀ ਰਿਪੋਰਟ।
ये क्यों किया आपने? तो मैं वो नहीं करवाया। बिना बात के।
ਸਰ, ਅੱਜ ਜਿਹੜਾ ਇੱਥੇ ਆਪਣਾ ਰੋਟਰੀ ਕਲੱਬ ਦਾ ਪ੍ਰੋਗਰਾਮ ਰੱਖਿਆ ਹੋਇਆ, ਇਹਦੇ ਬਾਰੇ ਦੱਸੋ।
ਅੱਜ ਸਪੋਰਟਸ ਡੇ ਦੇ ਉਪਲਕਸ਼ 'ਚ ਰੋਟਰੀ ਪ੍ਰਾਈਮ ਵੱਲੋਂ ਰੋਟਰੀ ਪ੍ਰਾਈਮ ਦੇ ਮੈਂਬਰਸ ਦਾ ਆਪਸੀ ਕੰਪੀਟੀਸ਼ਨ 'ਚ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਗੇਮਸ ਆਪਣੀ ਟੇਬਲ ਟੈਨਿਸ, ਚੈਸ ਔਰ ਕੈਰਮ। ਇਹ ਇੱਕ ਸੁਨੇਹਾ ਹੈਗਾ ਸ਼ਹਿਰ 'ਚ ਮੈਂਬਰਸ ਦੇ ਥਰੂ ਵੀ ਹਰ ਵਿਅਕਤੀ ਆਪਣਾ ਖੇਡਾਂ ਵੱਲ ਧਿਆਨ ਦੇਵੇ, ਗੇਮਸ ਵੱਲ ਧਿਆਨ ਦੇਵੇ, ਤਾਂ ਕਿ ਜੋ ਇਹ ਅੱਜ ਕੱਲ੍ਹ ਨਸ਼ਿਆਂ ਦਾ ਬਹੁਤ ਜ਼ਿਆਦਾ ਚੱਲ ਰਿਹਾ ਹੈ ਤੇ ਇਸ ਤੋਂ ਲੋਕ ਦੂਰ ਹੋਣ ਤੇ ਖੇਡਾਂ ਵੱਲ ਧਿਆਨ ਦੇਣ, ਸਿਹਤ ਠੀਕ ਰਹੇ ਤੇ ਬੰਦੇ ਦਾ ਦਿਮਾਗ ਇੱਧਰ ਖੇਡਾਂ ਵੱਲ ਬਿਜ਼ੀ ਰਹੇ।
ਅੱਜ ਜਿਹੜੀਆਂ ਕੋਈ ਕਿਹੜੀ ਕਿਹੜੀਆਂ ਗੇਮਾਂ ਖੇਡ ਰਹੇ ਹੋ?
ਅੱਜ ਇੱਥੇ ਟੇਬਲ ਟੈਨਿਸ ਦੀ, ਕੈਰਮ ਬੋਰਡ ਔਰ ਚੈਸ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹ ਸੰਦੇਸ਼ ਹੈ ਕਿ ਵੀ ਆਪਣਾ ਜੋ ਵੀ ਸਮਾਂ ਫਾਲਤੂ ਸਮਾਂ ਹੈਗਾ, ਉਹ- ਉਹ ਆਪਣਾ ਗੇਮਾਂ ਵੱਲ ਲਗਾਉਣ, ਅ, ਪਰਿਆਵਰਨ ਵੱਲ ਲਗਾਉਣ, ਟਰੀ ਪਲਾਂਟੇਸ਼ਨ ਹੈਗੀ ਆ ਉਹ ਲਗਾਉਣ, ਤਾਂ ਕਿ ਸੁਨੇਹਾ ਜਾਂ ਹੋਰ ਸ਼ਹਿਰ 'ਚ ਜਾਵੇ ਕਿ ਲੋਕ ਨਸ਼ਿਆਂ ਤੋਂ ਦੂਰ ਰਹਿਣ।
ਅੱਜ- ਅੱਜ ਜਿਹੜਾ ਤੁਸੀਂ ਕਰ ਰਹੇ ਹੋ, ਇਹਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਸਾਰੇ ਵਿਊਅਰਸ ਨੂੰ ਪਿਆਰ ਭਰੀ ਨਮਸਕਾਰ। ਅੱਜ ਅਸੀਂ ਰੋਟਰੀ ਪ੍ਰਾਈਮ 'ਚ ਸਪੋਰਟਸ ਡੇ ਮਨਾਇਆ ਹੈ। ਇਹ ਸਾਡਾ ਜੋ ਸਪੋਰਟਸ ਫੀਐਸਟਾ ਦੇ ਨਾਮ ਨਾਲ ਅਸੀਂ ਇਹ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਹੈ। ਇਹਦੇ ਵਿੱਚ ਸਾਡੇ ਨਾਲ ਰੋਟਰੈਕਟ ਕਲੱਬ ਆਫ ਰਾਜਪੁਰਾ ਨੇ ਵੀ ਪੂਰਾ ਸਹਿਯੋਗ ਦਿੱਤਾ। ਇਨਫੈਕਟ ਅਸੀਂ ਇਹ ਦੋ ਏਜ ਗਰੁੱਪਸ 'ਚ ਫੰਕਸ਼ਨ ਕਰਾਇਆ ਹੈ ਆਪਣਾ ਸਪੋਰਟਸ ਦਾ, ਜਿਸ 'ਚ ਬਿਲੋ ਚਾਲੀ ਔਰ ਅਬਵ ਚਾਲੀ ਅ, ਤਿੰਨ ਸਪੋਰਟਸ 'ਚ, ਟੇਬਲ ਟੈਨਿਸ, ਕੈਰਮ ਔਰ ਚੈਸ 'ਚ ਅੱਜ ਪਾਰਟਿਸਿਪੇਟ ਕਰ ਰਹੇ ਹਨ ਸਾਡੇ ਮੈਂਬਰਸ ਔਰ ਰੋਟਰੈਕਟ ਦੇ ਮੈਂਬਰਸ ਵੀ। ਅ, ਇਹ ਅੱਜ ਅ, ਸਵੇਰੇ ਦਸ ਵਜੇ ਸ਼ੁਰੂ ਹੋਇਆ ਹੈ ਔਰ ਤੁਸੀਂ ਦੇਖ ਸਕਦੇ ਹੋ ਹੁਣ ਸਾਰੇ ਹੀ ਗੇਮਸ 'ਚ ਸਾਡੇ ਮੈਂਬਰਸ ਪਾਰਟਿਸਿਪੇਟ ਕਰ ਰਹੇ ਹਨ ਔਰ ਇਹਦਾ ਪੂਰਾ ਆਨੰਦ ਲੈ ਰਹੇ ਹਨ।
ਤੇ ਯੂਥ ਨੂੰ ਤੁਸੀਂ ਕਿਵੇਂ ਪ੍ਰਮੋਟ ਕਰਦੇ ਹੋ?
ਦੇਖੋ, ਯੂਥ ਨੂੰ ਸਭ ਤੋਂ ਪਹਿਲਾਂ ਤਾਂ ਅੱਜ ਕੱਲ੍ਹ ਯੂਥ ਮੋਬਾਈਲ ਹੀ ਨਹੀਂ ਛੱਡਦਾ, ਤੇ ਮੋਬਾਈਲ ਤੋਂ ਦੂਰ ਲੈ ਕੇ ਅੱਜ ਇਹਨਾਂ ਨੂੰ ਅਸੀਂ ਸਪੋਰਟਸ ਐਕਟੀਵਿਟੀਜ਼ 'ਚ ਇੰਗੇਜ ਕੀਤਾ ਹੈ। ਜਦ ਯੂਥ ਸਪੋਰਟਸ 'ਚ ਆਏਗਾ, ਬੇਸ਼ੱਕ ਇਨਡੋਰ ਸਪੋਰਟਸ ਹੋਏ, ਤੇ ਉਹਦੇ ਨਾਲ ਯੂਥ ਪਾਰਟਿਸਿਪੇਟ ਕਰੇਗਾ ਔਰ ਯੂਥ ਆਪਣੀ ਸਿਹਤ ਦਾ ਵੀ ਧਿਆਨ ਰੱਖੇਗਾ।